ਭਾਰਤੀ ਜਨਤਾ ਪਾਰਟੀ ਦੇ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਕਿਸਾਨਾਂ ਦੇ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਰਾਣਾ ਸੋਢੀ ਦੀ ਤੇ ਲੰਮੇ ਚਿਰ ਤੋਂ ਉਹਨਾਂ ਵੱਲੋਂ ਪਹਿਲਾਂ ਕਾਂਗਰਸ ਦੇ ਵਿੱਚ ਆਪਣਾ ਜਿਹੜਾ ਸੀਗਾ ਉਹ ਸਮਾਂ ਬਤੀਤ ਕੀਤਾ ਗਿਆ ਸੀ। ਸਮਾਂ ਬਤੀਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਪਣਾ ਜਿਹੜਾ ਸੀਗਾ ਉਹ ਨਵਾਂ ਮੁਕਾਮ ਜਿਹੜਾ ਸੀਗਾ ਉਹ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਰਾਣਾ ਗੁਰਮੀਤ ਸਿੰਘ ਸੋਢੀ ਅੱਜ ਕਿਸਾਨਾਂ ਦੀ ਲਈ ਜਿਹੜੀ ਹੈ ਉਹ ਅਰਦਾਸ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਾਣਾ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਅਤੇ ਉਹਨਾਂ ਵੱਲੋਂ ਹੁਣ ਕੁਝ ਸਮੇਂ ਬਾਅਦ ਜਿਹੜੀ ਹੈ ਉਹ ਅਰਦਾਸ ਜਿਹੜੀ ਹੈ ਉਹ ਕੀਤੀ ਜਾਵੇਗੀ।
राजनीति हो रही है किसानों के ऊपर, समझते नहीं क्या?
देखो, कुछ लोग राजनीति कर रहे हैं, ये आपकी बात दुरुस्त है लेकिन वो राजनीति नहीं होनी चाहिए। मैं उसके खिलाफ हूँ, हमारी पार्टी उसके खिलाफ है, लेकिन भारतीय जनता पार्टी ये राजनीति नहीं कर रही। हम समाधान करना चाहते हैं, हम चाहते हैं कि ये मसले हल हों। प्रधानमंत्री जी ने पहले भी तीन कानून जो ख़त्म करके समाधान किया, अब भी वो करना चाहते हैं, लेकिन हम सब भाइयों को, किसानों को और पंजाबियों को ये बात एकजुट होके टेबल टॉक करनी चाहिए। और ये जो मरण वर्तन वाला है, जो सिस्टम है, इसमें Punjab का नुकसान हो रहा है, लोगों का नुकसान हो रहा है, इसको एक तरफ करना
लेकिन राणा जी, लगातार विरोध जो है बढ़ता जा रहा है। Punjab में देखा जाए तो बीजेपी को काफी सामना भी करना पड़ा था इलेक्शंस में। अभी 111 जो है और नए जो किसान है वो हंगर स्ट्राइक पर बैठे हैं।
देखिए, ये मसले जल्दी हल हो जाएंगे। मैंने कहा कुछ लोग सियासत कर रहे हैं, लोग भी समझ रहे हैं, किसान भी समझ रहे हैं कि उनके साथ सियासत कुछ लोग कर रहे हैं। वो सियासत जल्दी ये जो है इसका निकाब उठ जाएगा और सब मसला ठीक हो जाएगा।
Punjab के लॉ एंड ऑर्डर को कैसे देखते हैं? रात को भी एक ब्लास्ट हुआ है जी।
मैं लॉ एंड ऑर्डर के बारे में बात कर चुका हूं कि ये मैं इसकी निंदा करता हूं और मौजूदा सरकार जो है ये इसकी ये बिल्कुल टोटल फेलियर है ये सरकार और ये इनकी मिली भुगत है और ये सारा नुकसान जो है Punjab का हो रहा है।
फेलियर लगता है जी सब?
इसकी जिम्मेदारी आम आदमी पार्टी।
लेकिन केजरीवाल तो कह रहे हैं कि ये मेरी सिक्योरिटी विड्रॉ की जा रही है जी, मेरे ऊपर
केजरीवाल को क्या सिक्योरिटी चाहिए? वो तो हमेशा कहता था मेरे को सिक्योरिटी नहीं चाहिए, मैं तो आम आदमी हूँ तो आज उनको कैसी सिक्योरिटी चाहिए? उनकी सिक्योरिटी तो ले लेनी चाहिए।
ਨਹੀਂ ਨਹੀਂ। ਸੋ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਕੇਜਰੀਵਾਲ ਨੇ ਉਹਨਾਂ ਵੱਲੋਂ ਜੋ ਸਿਕਿਉਰਿਟੀ ਵਿਡਰਾਅ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਭਾਰਤੀ ਜਨਤਾ ਪਾਰਟੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਤਿੱਖੀ ਪ੍ਰਤੀਕਿਰਿਆ ਜਿਹੜੀ ਹੈ ਆਪਣੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਜੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਵੱਲੋਂ ਪਹਿਲਾਂ ਵੀ ਕਈ ਵਾਰ ਕਿਹਾ ਗਿਆ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਹਨ, ਉਹ ਆਮ ਇਨਸਾਨ ਨੇ, ਲੇਕਿਨ Punjab ਦੇ ਵਿੱਚ ਲਗਾਤਾਰ ਹੀ ਹੋ ਰਹੇ ਬਲਾਸਟ ਨੂੰ ਦੇਖਦੇ ਹੋਏ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜੋ Punjab ਦੇ ਹਾਲਾਤ ਨੇ ਲਗਾਤਾਰ ਹੀ ਖਰਾਬ ਹੁੰਦੇ ਨਜ਼ਰ ਆ ਰਹੇ, ਲਾਅ ਐਂਡ ਆਰਡਰ the total failure ਜਿਹੜਾ ਹੈ ਉਹ ਨਜ਼ਰ ਆ ਰਿਹਾ। ਲੇਕਿਨ ਸਭ ਤੋਂ ਵੱਡਾ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਕਿਸਾਨ ਜਥੇਬੰਦੀਆਂ ਵੱਲੋਂ ਜੋ ਹੰਗਰ ਸਟ੍ਰਾਈਕਸ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਜਿਹੜਾ ਹੈ ਉਹ ਜ਼ਰੂਰ ਹਟਾਉਣਾ ਚਾਹੀਦਾ ਤਾਂ ਜੋ ਕਿ ਇਸ ਦਾ ਸਾਰਥਿਕ ਹੱਲ ਜਿਹੜਾ ਹੈ ਉਹ ਨਿਕਲ ਸਕੇ। ਲੇਕਿਨ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਰਹੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਨਾ ਲਈ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।